Lok Tath News ਦੇਖ ਰਹੇ ਹੋ ਤੁਸੀਂ ਤੇ ਮੈਂ ਗੁਰਪ੍ਰੇਮ ਸਿੰਘ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਰੋੜੀ ਦੇ ਸੂਰਤੀਆ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਸ਼੍ਰੀ ਰਾਮ ਰਾਈਸ ਇੰਡਸਟਰੀ ਜੋ ਕਿ ਸ਼ੈਲਰ ਬਣਿਆ ਹੋਇਆ ਹੈ, ਇੱਥੇ ਪੰਜਾਬ ਦਾ ਝੋਨਾ ਜਿਹੜਾ ਹੈ ਉਹ ਸਿੱਧੇ ਤੌਰ ਤੇ ਲਹਾਇਆ ਜਾ ਰਿਹਾ ਸੀ ਅਤੇ ਲੋਕਲ ਏਰੀਏ ਦੇ ਕਿਸਾਨਾਂ ਦੇ ਨਾਲ ਬਹੁਤ ਹੀ ਵੱਡਾ ਧੋਖਾ ਕੀਤਾ ਜਾ ਰਿਹਾ ਸੀ। ਜਿਵੇਂ ਹੀ ਸਵੇਰੇ ਸਵੇਰੇ ਕਿਸਾਨਾਂ ਨੂੰ ਜਿਹੜਾ ਪਤਾ ਲੱਗਦਾ ਹੈ ਤਾਂ ਰੋੜੀ ਦੇ ਕਿਸਾਨ ਮੌਕੇ ਤੇ ਪਹੁੰਚ ਜਾਂਦੇ ਨੇ ਅਤੇ ਉਸ ਤੋਂ ਬਾਅਦ ਇੱਥੇ ਸ਼ੈਲਰ ਦੇ ਵਿੱਚ ਮਾਰਕੀਟ ਕਮੇਟੀ ਦੀ ਟੀਮ ਨੂੰ ਵੀ ਸੱਦਿਆ ਜਾਂਦਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਗੱਲਬਾਤ ਹੋਣ ਤੋਂ ਬਾਅਦ ਮਾਰਕੀਟ ਕਮੇਟੀ ਦੇ ਅਧਿਕਾਰੀ ਵੀ ਇੱਥੇ ਪਹੁੰਚਦੇ ਨੇ ਅਤੇ ਸੈਲਰ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਕੁਝ ਸ਼ਰਤਾਂ ਜਿਹੜੀਆਂ ਨੇ ਉਹ ਵੀ ਕਿਸਾਨਾਂ ਦੇ ਵੱਲੋਂ ਰੱਖੀਆਂ ਜਾਂਦੀਆਂ ਨੇ।
ਬਾਅਦ 'ਚ ਪਤਾ ਕਰਿਆ ਵੀ ਕਿਸੇ ਮੰਡੀ 'ਚ ਹੈ ਨਹੀਂ, ਉਹ ਮੰਡੀ 'ਚ
ਕੁਝ ਆੜ੍ਹਤੀਆਂ ਦੀਆਂ ਕਮੀਆਂ ਨੂੰ ਲੈ ਕੇ ਵੀ ਜਿਹੜਾ ਮਾਰਕੀਟ ਕਮੇਟੀ ਦੇ ਸੈਕਟਰੀ ਦੇ ਨਾਲ ਕਿਸਾਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇੱਥੇ ਲਗਭਗ 3 ਟਰਾਲੀਆਂ ਝੋਨੇ ਦੀਆਂ ਜਿਹੜੀਆਂ ਨੇ ਉਹ ਇਸ ਸ਼੍ਰੀ ਰਾਮ ਰਾਈਸ ਇੰਡਸਟਰੀ ਦੇ ਵੱਲੋਂ ਜਿਹੜੀਆਂ ਲਹਾਈਆਂ ਗਈਆਂ ਸੀ।
ਉਹ ਪੰਜਾਬ ਦੇ ਮੰਡੀ 'ਚ
ਪੰਜਾਬ ਦਾ ਝੋਨਾ ਜਿਹੜਾ ਹੈ ਉਹ ਇੱਥੇ ਲਹਾਇਆ ਗਿਆ ਸੀ। ਉਸ ਨੂੰ ਦੇਖਦੇ ਹੋਏ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦੇ ਵੱਲੋਂ ਇੱਥੇ ਇਹਨਾਂ ਸੈਲਰ ਵਾਲਿਆਂ ਨੂੰ ਜਿਹੜਾ ਜੁਰਮਾਨਾ ਵੀ ਕੀਤਾ ਗਿਆ ਹੈ ਤੇ ਅੱਗੇ ਵਾਸਤੇ ਵੀ ਇਹਨਾਂ ਸੈਲਰ ਵਾਲਿਆਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਇੱਦਾਂ ਦਾ ਜਿਹੜਾ ਕੋਈ ਵੀ ਕੰਮ ਹੈ ਉਹ ਨਾ ਕੀਤਾ ਜਾਵੇ। ਇਸ ਵਾਰ ਤਾਂ ਸਿਰਫ ਜੁਰਮਾਨਾ ਲਾ ਕੇ ਜਿਹੜਾ ਉਹ ਛੱਡ ਦਿੱਤਾ ਗਿਆ ਹੈ ਤੇ ਜੇਕਰ ਅੱਗੇ ਤੋਂ ਵੀ ਕੋਈ ਇੱਦਾਂ ਦਾ ਕੰਮ ਕਰਦਾ ਹੋਇਆ ਮਿਲਿਆ ਤਾਂ ਉਸ ਦਾ ਲਾਇਸੈਂਸ ਵੀ ਜਿਹੜਾ ਉਹ ਕੈਂਸਲ ਕੀਤਾ ਜਾ ਸਕਦਾ ਹੈ। ਤੇ ਉੱਤੇ ਹੀ ਕਿਸਾਨਾਂ ਨੇ ਵੀ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਜਿਹੜਾ ਪਹਿਲਾਂ ਕਈ ਵਾਰੀ ਅਸੀਂ ਹੱਥ ਜੋੜ ਕੇ ਵੀ, ਮਿੰਨਤਾਂ ਤਰਲੇ ਕਰਕੇ ਵੀ ਜਿਹੜਾ ਸੈਲਰਾਂ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਸੀਗੀ, ਪਰ ਹੁਣ ਜੇਕਰ ਅੱਗੇ ਕਦੇ ਵੀ ਇੱਦਾਂ ਦੀ ਕੋਈ ਗੱਲ ਹੋਈ ਤਾਂ ਸਿੱਧਾ ਸੈਲਰ ਨੂੰ ਤਾਲਾ ਜਿਹੜਾ ਉਹ ਲਾ ਦਿੱਤਾ ਜਾਵੇਗਾ। ਸੋ ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ। Lok Tath News, ਤੁਹਾਡਾ ਆਪਣਾ, ਤੁਹਾਡੇ ਲਈ।
ਝੋਨਾ ਆਵੇ ਮੰਡੀ 'ਚ ਚੱਕਿਆ ਜਾਵੇ, ਉੱਥੇ ਜਿਹੜਾ ਕੋਈ ਹੋਰ ਬੈਠਾ ਉਹਨਾਂ ਨੂੰ ਤਾਂ ਪਤਾ ਲੱਗੇ ਵੀ ਆਹ ਆਇਆ, ਆਹ ਚੱਕਿਆ ਗਿਆ। ਹੁਣ ਮੰਡਾ ਕੀ ਕਰਦੇ ਜੀ, ਸਿੱਧਾ ਲਵਾ ਲੈਂਦੇ ਆ। ਹੁਣ ਇੱਥੇ ਮੁੰਡੇ ਆਏ ਸੀ ਰਾਤ ਤੋਂ, ਉਹ ਸੈਲਰ ਵਾਲਾ ਕਰਦਾ ਸੀ, ਉਹਨੂੰ ਅਸੀਂ ਰੋਕਤਾ ਪਿਆ। ਅੱਜ ਇਹਨਾਂ ਨੇ ਇੱਥੇ ਦੋ ਕੁ ਟਰਾਲੀ ਵੀ ਲਵਾ ਲਏ। ਹੁਣ ਇੱਥੇ ਇਹਨਾਂ ਨੇ ਸਾਨੂੰ ਬੁਲਾਇਆ ਸੀ, ਉਦੋਂ ਬਾਅਦ ਸਾਨੂੰ ਫੋਨ ਕੀਤਾ। ਹੁਣ ਇਹ ਕਹਿੰਦੇ ਸੀ ਇਸ ਤੋਂ ਬਾਅਦ ਵੀ ਨਹੀਂ ਲੈਂਦੇ। ਮੈਂ ਕਿਹਾ ਯਾਰ ਇਹ ਗੱਲ ਹੈ ਨਹੀਂ ਵੀ ਤੁਸੀਂ ਮੰਡੀ, ਤੁਹਾਡੇ ਕੋਲ ਮੰਡੀ ਮਿਲਦੀ ਹੈ, ਰੋੜੀ ਪਈ ਹੈ, ਰਾਜ ਪਿਆ, ਤੁਸੀਂ ਮੰਡੀ 'ਚ ਆਓ, ਮੰਡੀ 'ਚ ਆਪਦੀ ਲੈ ਲਓ, ਉੱਥੇ ਢੇਰੀ ਕਰਕੇ ਉੱਥੇ ਚੱਕ ਲਓ। ਇਹ ਨਹੀਂ, ਉਹ ਕਹਿੰਦੇ ਸਫਾਈ ਕਰੋ, ਦੇਖੋ। ਹੁਣ ਇੱਕ ਤਾਂ ਜਨਾਬ 22 25 ਵਾਲਾ ਟੱਪ ਗਿਆ, ਇੱਕ 17 20 ਵਾਲਾ ਵੀ ਮੰਡੀ ਦੇ ਵਿੱਚ ਲਮਕੀ ਜਾਂਦਾ ਜੀ, 8-8 ਦਿਨ ਹੋ ਗਏ।
ਦੇਖ ਕੇ
ਫਿਰ ਰੋਸ ਤਾਂ ਹੋਊ।
ਗਵਾਹ ਮੈਂ ਬੈਠਾ ਜੀ, 10 ਦਿਨ ਹੋ ਗਏ ਮੈਨੂੰ।
ਆ ਚੱਲੋ ਮੰਡੀ
55 ਰੁਪਏ ਮੰਗਦੇ ਜੀ ਧੱਕੇ ਨਾਲ, ਮੈਂ ਵੀ ਬੈਠਾ ਜੀ ਮੰਡੀ ਪਿਆ ਜੀ।
ਆ ਬੈਠਾ ਤੇ ਪੰਜ ਜ਼ਿਮੀਂਦਾਰ 10 ਹੋਰ ਬੈਠੇ ਨੇ।
ਜੀ ਤੋਂ 55 ਮੰਗੇ ਜਿਹੜੇ ਆੜਤੀਆਂ ਨੇ, ਉਹਦੇ ਖਿਲਾਫ ਲਿਖ ਕੇ ਦਿਓ ਸ਼ਿਕਾਇਤ, ਉਹ ਤਾਂ ਕਰਵਾਈਏ ਕਾਰਵਾਈ ਹੈ।
ਸੂਰਤੀ ਉਹ ਵੀ ਸ਼ਿਕਾਇਤ ਕਰੀ ਸੀਗੀ ਉਹਦੇ ਪਰਸੋਂ, ਲਿਖਤੀ ਵੀ ਦਿੱਤੀ ਸਾਡੇ ਪਿੰਡ ਵਾਲਿਆਂ ਨੇ ਵੀ, ਕੋਈ ਨਹੀਂ ਆਈ ਜੀ।
55 ਰੁਪਏ ਦੇਵੋਗੇ ਤਾਂ ਤੋਲਾਂਗੇ, ਨਹੀਂ ਤੋਲਦੇ ਨਹੀਂ।
ਹੋਈ ਕਿਉਂ ਨਾ ਹੋਊਗੀ, ਹੋਊ ਕਿਉਂ ਨਾ।
ਮੌਚਰ 55 ਰੁਪਏ ਦੇਵੋਗੇ ਤਾਂ ਝੋਨਾ ਤੋਲਾਂਗੇ, ਨਹੀਂ ਤੋਲਦੇ ਨਹੀਂ, ਸਿੱਧਾ ਕਹਿੰਦੇ।
ਇਹਨਾਂ ਨੂੰ ਦੇ ਕੇ ਆਏ ਸੀ, ਐਸਡੀਐਮ ਦੇ ਵੀ ਦੇ ਕੇ ਆਏ ਸੀ।
ਦੇਖੋ ਵੀਰੇ,
ਇਹ ਕਿਸੇ ਸੈਲਰ ਵਾਲੇ ਨੇ ਕਿਹਾ ਵੀਰੇ?
ਸੇਠ ਕਹਿੰਦੇ ਜੀ, ਸੇਠ ਤੁਹਾਡਾ ਨਾਂ ਲੈਂਦੇ ਸੈਲਰ ਵਾਲੇ।
ਆੜਤੀਆਂ ਨੇ
ਆੜਤੀਆ ਕਹਿੰਦਾ ਹੋਣਾ, ਸੇਲਰ ਵਾਲਾ ਤਾਂ ਨਹੀਂ ਕਹਿੰਦਾ ਹੋਣਾ ਇਹ ਗੱਲ, ਆੜਤੀਆ ਕਹਿੰਦਾ ਹੋਣਾ।
ਸਾਰੇ ਕਿਹਦੇ ਨਾਲ ਸਾਨੂੰ ਤਾਂ ਸੈਲਰਾਂ ਨਾਲ ਤੱਕ ਹਾਲੇ ਤੱਕ ਪਹੁੰਚੀ ਨਹੀਂ ਇੱਕ।
ਹਾਂ, ਸੋਨਾ ਨਹੀਂ ਕਹਿੰਦੇ ਅਸੀਂ, ਕਿਉਂਕਿ ਅੱਗੇ ਤੁਸੀਂ ਕਿਹਾ।
ਸੈਲਰ ਵਾਲਿਆਂ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ ਜੀ।
ਤੂੰ ਤਾਂ ਮੇਰੇ ਕੋਲੇ ਗਈ ਨਹੀਂ ਵੀਰੇ, ਮੈਂ ਤੇਰਾ ਨਾਂ ਲੈਂਦਾ, ਮੈਂ ਸਾਡੇ ਤਾਂ ਸੇਠ ਹੈ।
ਸਰ ਪਤਾ ਕੀ ਗੱਲ ਹੈ, ਆੜਤੀਆਂ ਨੂੰ ਮਿਲ ਰਿਹਾ।
देखो, दो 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 स्टेप होते हैं आदमी के। एक पहले स्टेप पे वो वाला आता है आड़ती के पास, आड़ती के पास आपने ला के उतार दिया माल को, ठीक है।
ਹਾਂ, ਉਹ ਬਦਲਾ ਹੋ ਗਿਆ ਸੀ, ਮੈਂ ਰੋਕ ਕੇ ਕਰਦਾ।
आड़ती के पास माल उतरने के बाद कट लगाएगा, जो भी लगाएगा वो कहेगा कट के लिए, वो कहता है तो आप मेरे को बताओ लिखित रूप से,
ਹਾਂ ਬਿਲਕੁਲ, ਲਿਖਤੀ ਰੂਪ ਚ ਦਿਓ।
ਹੈਲੋ,
लिखित रूप से चलता है, ऐसे नहीं।
ਲਿਖਤ ਤਾਂ ਦਿੰਦੇ ਨਹੀਂ ਜੀ, ਲਿਖਤ ਤਾਂ ਬਾਈ ਨੇ ਕਰਤੀ ਸਾਰੀ।
ਨਹੀਂ ਉਹ ਨਹੀਂ, ਤਾਂ ਇੱਥੋਂ ਮੈਂ ਮੰਗ ਲਿਆ, ਤੂੰ ਲਿਖ ਕੇ ਦੇ ਸਕਦਾ ਯਾਰ ਵੀ ਮੈਥੋਂ ਇਸ ਆੜਤੀਏ
ਮੈਨੂੰ ਨਹੀਂ ਪਤਾ ਯਾਰ, ਮੈਂ ਤਾਂ ਇੱਕ ਵਾਰ ਰੋੜੀ ਸੀਗਾ। ਤੂੰ ਜਾ ਕੇ ਦੇਖ, ਜਾ
ये
ਨੇ ਮੰਗਿਆ ਜੀ।
ਜਾ ਕੇ
मांग रहे हैं,
ਹਾਂ ਜੀ,
ਦੇਖ ਯਾਰ,
ਠੀਕ ਹੈ ਜੀ।
ठीक है ना।
ਉਹ ਥੋੜਾ ਲਿਖ ਕੇ ਦੇਊ, ਲਿਖ ਕੇ ਤਾਂ ਆਪਾਂ ਦੇਵਾਂਗੇ।
अच्छा, दूसरा उसके बाद है ना, जो सेलर है, कुछ आड़ती ऐसे भी हैं जो सेलर है, पहले यार सभी चीज है।
ਤੂੰ ਜਾ ਕੇ ਦੇਖ ਲੈ ਯਾਰ, ਪੁੱਛ ਲਈ ਕਿਹੜੇ ਲੈ ਕੇ ਜਾਵਾਂ ਦਾ ਟਰਾਲਾ ਵੀਰ ਬਣ ਕੇ ਜਾ ਯਾਰ ਤੂੰ, ਮੈਂ ਤਾਂ ਆਪ ਸੋਚ ਰਿਹਾ।
17 ਤਾਂ ਸਰ ਤੁਹਾਨੂੰ ਵੀ ਪਤਾ ਵੀ ਹੁਣ ਆ ਟਾਈਮ 'ਚ 17 ਆਉਣਾ ਬਹੁਤ ਮੁਸ਼ਕਿਲ ਹੈ।
देखो इस चीज में ना जो मास्टर 17 का है, देखो आपको ही पता है भाई कंडीशन है सरकार की, इसमें तो आपका कोई वो नहीं, ठीक है ना जी।
ਹਾਂ, ਉਹ ਤੋਂ
अब उसका भाई मास्टर है, आप उसको एक बार पंखा लगवा लो, वो तो कम हो जाएगा।
ਹਾਂ ਹਾਂ,
तो आप एक बताओ ना, अब तो आपने खेती एक मान ली जीरी निकाल ली तो फ्री ही तो हो, घर
ਨਾਲੇ ਐ ਸਰ ਅਮਨ ਸਾਹਿਬ, ਇੱਕ ਹੋਰ ਵੀ ਗੱਲ ਹੈ ਜੀ, ਚਲੋ ਜੇ
ਤੇ ਵੀਰੇ
जाके जल्दी क्या करोगे?
17 ਨੇ ਆਉਂਦਾ 20 ਵੀ ਆਉਂਦਾ ਹੈ, ਉਹਦਾ ਤਾਂ
हाँ
ਹੋਰ ਕੰਮ ਬਹੁਤ ਹੁੰਦੇ ਜੀ।
ਕੋਈ ਕਿਲੋ 2 ਕਿਲੋ ਜ਼ਿਮੀਂਦਾਰ ਵੀ ਚੱਲਣ ਨੂੰ ਤਿਆਰ ਹੈ
ਮੰਡੀ ਇੱਕ ਤਾਂ
ਮੈਂ
ਵੀ ਚਲੋ
ਮੰਡੀ ਬਹੁਤ।
ਕੱਲਾ ਜਾਣਾ ਹੁਣ ਜੀ, ਮੈਂ ਬਾਹੂੰਗਾ ਇੱਥੇ ਚੱਕੀ।
ਉਹਨੂੰ ਸੁਕਾਵਾਂ, ਪੱਖਾ ਲੱਗੋ ਜਾਂ ਇਹਦੀ ਵੇੜ ਦੋ, ਮੇਰੇ ਨਾਲ ਕਰ ਲਓ ਵੀ ਇਹਨੇ ਚੱਲ ਸੁਕਾ ਕੇ ਲਾ ਦਿੰਦੇ ਹੈ ਨਾ।
ਹਾਂ ਜੀ, ਉਹ ਕਹਿ ਵੀ ਜੇ ਕੋਈ ਛੱਡਦਾ ਚਲੋ ਮੋਇਸਚਰ ਜ਼ਿਆਦਾ ਵੀ ਉਹ ਚਲੋ ਤੁਸੀਂ ਲੈ ਲਓ, ਆਪਾਂ ਦੇ ਦਿੰਨੇ ਕੱਟ।
ਹੈਲੋ, ਹਾਂ ਕਮਲ।
ਉਹ ਆਂਦੇ ਉਹ ਕੱਟ ਤਾਂ ਅਲੱਗ ਹੈ।
ਉਹ ਤਾਂ ਇੱਕ ਦੋ ਹੈਗੇ ਆ ਜਿਹੜੇ ਖਰਾਬ ਕਰਦੇ ਨੇ ਸੈਲਰ ਵਾਲਾ ਨਹੀਂ।
ना, हाइब्रिड का उसका कोई वो नहीं है, और कोई जरूरत होना, मेरी बात हुई थी, एफएसओ साहब हैं वो तभी आ जाएंगे, वो डायरेक्ट खरीदने लग रहे हैं, इन्होंने स्ट्राइक कर दी, नहीं खरीदा है, एजेंसी ने खरीद लिया।
ਹਾਂ ਹਾਂਜੀ, ਇੱਕ ਨਾ ਤੁਸੀਂ ਜਿਹੜਾ ਪਰਚੇਜ ਇੰਸਪੈਕਟਰ ਹੈ ਜੀ, ਉਹਨੂੰ ਇੱਕ ਮੰਡੀ ਆਵੇ ਜੇ ਬੋਲੀ ਲਵਾਵੇ ਉਹ, ਠੀਕ ਹੈ ਸਰ।
हाँ,
ਤਕਰੀਬਨ ਜੇ ਹੋ ਜੇ ਵੀ ਸੇਮ ਹੀ ਗੱਟਾ ਲੱਗੇ, ਜੇ ਲੱਖ ਗੱਟਾ ਹੋਇਆ ਤਾਂ 7 ਸੈਲਰ ਦਾ ਸਾਰਾ ਜੇ ਬਰਾਬਰ ਦਾ ਲੱਗ ਜੇ ਜੀ, ਫਿਰ ਆਹ ਫੜਾ ਤਾਂ ਬੜੀ ਵੀ ਬੰਦ ਹੈ ਜੀ।
एजेंसी को बोलना है
ਹਾਂ ਹਾਂ ਬਿਲਕੁਲ ਜੀ।
ਸਭੀ ਆਇਆ ਕਰੇ ਜੀ ਉੱਥੇ।
यार, खराज में ना
ਇਹ ਕਿਉਂ ਜੀ ਸਭ ਨੂੰ ਦਿਓ ਜੀ। ਹਾਂ ਨਾ ਰੋੜੀ ਮੇ ਜੀ, ਰੋੜੀ ਸੂਰਤੀ ਹੈ।
रोडी में देना नंबर क्या है उसका?
ਰੋੜੀ ਤੇ ਸੂਰਤੀ
ਜਿਵੇਂ ਪੰਜਾਬ ਦਾ ਮਾਲ ਆ ਗਿਆ ਜਾਂ ਯੂਪੀ ਦਾ ਆ ਗਿਆ ਜੀ, ਕੋਈ ਰਾਜਸਥਾਨ ਦਾ ਆ ਗਿਆ, ਤੇ ਸਾਡੇ ਤਾਂ ਇੱਥੇ ਫਿਰ
ਝੋਨਾ ਇਹ 40-50% ਖੜਾ ਹੈਗਾ,
ਹਾਂ,
ਮੰਡੀਆਂ 'ਚ ਵੇਚਦੇ ਨੇ।
ना वो अपना माल खरीदवाएंगे।
ਹੁਣ ਸਾਰਾ ਹੀ ਖੜਾ ਹੈਗਾ।
ਸਾਰੇ ਪਿੰਡਾਂ 'ਚ ਖੜਾ
20 ਦਿਨ ਮਸ਼ੀਨ ਚੱਲਣੀ ਹੈਗੀ, 20 ਦਿਨ ਮਸ਼ੀਨ ਚੱਲਣੀ ਹੈ ਇਹ।
ਹਾਂਜੀ ਹਾਂ, 20 ਚੱਲੇ 25 ਚੱਲੇ,
ਗੱਲ ਹੈ ਜੀ,
कितना दिन लग जाएगा मेरे ख्याल से? तो मैंने तो जो फसल देखी है 10-12 दिन लगेंगे,
10 ਕੁ ਦਿਨਾਂ ਦਾ, 10 ਦਿਨਾਂ ਦਾ।
सारी फसल तैयार खड़ी है।
ਹਾਂ ਜ਼ਿਆਦਾ ਤਾਂ ਹਫ਼ਤਾ ਹੀ ਬਸ।
ਹੈ ਨਾ ਜੀ, ਗਿੱਲਾ ਜੀ।
हाँ, हफ्ता जो रहेगा 10 दिन के अंदर खाली मिल जाएगा।
ਮੌਸਮ ਵੀ ਠੀਕ ਹੈ ਜੀ, ਮੌਸਮ ਵੀ ਆ ਜਾਓ, ਸੋਚੋ ਨਾ ਸੁੱਕੂਗਾ ਵੀ ਹੁਣ, ਜਿਵੇਂ ਕੱਲ ਤਾਂ ਮੌਸਮ ਖਰਾਬ ਹੋ ਗਿਆ ਹੂੰ 18 ਜੇ ਤੁਰਤ ਵੀ ਬੜਾ ਕੇ ਨਾ 18 20 ਆਉਂਦਾ ਜੀ ਬਸ,
मौसम इतने उसमें अगर मौसम ही चेंज मार 10 दिन के 15 दिन के बाद तो मौसम ही चेंज हो जाएगा।
ਨਹੀਂ, ਤੁਹਾਨੂੰ ਡਰਾਈ ਜਾਂਦੇ ਆ।
ਠੀਕ ਹੈ। ਉਹ ਇੱਕ ਦੋ ਵਾਰੀ ਪੱਖਾ ਪੱਖਾ ਲੱਗਾ ਜਦੋਂ।
ਹਲੇ ਬਹੁਤ ਦਿਨ ਲੱਗਣੇ ਨੇ, ਘਬਰਾਓ ਨਾ, ਤੁਹਾਡੇ ਕੋਲ ਬਹੁਤ ਆ ਜਾਊਗਾ।
ਝੋਨਾ 50% ਮੌਜ ਨਹੀਂ ਖੜਾ ਹੈਗਾ।
ਹੁਣ ਜੇ ਮੰਨ ਲਓ ਇਹਨੇ ਲੈਣਾ, ਇਹਦੀ ਨਹੀਂ ਚਿੰਤਾ ਕਿ ਤੁਸੀਂ ਇਹ ਕਰੋ ਵੀ ਇਹ ਵੀ ਖਰੀਦ ਸਕਦਾ ਮੇਰਾ, ਕੋਈ ਵੀ ਲੈ ਸਕਦਾ।
ਸੈਲਰ ਵਾਲਾ, ਹਾਂ, ਸੈਲਰ ਵਾਲਾ ਕੋਈ ਖਰੀਦ ਲਈ, ਐ ਕਰੋ।
ਹਾਂ, ਉਹਨਾਂ ਨੇ ਬਸ ਪਰਮਾਨੈਂਟ ਬੰਦੇ ਕਰ ਰੱਖੇ ਵੀ ਸਿਰਫ ਇਹੀ।
आड़ती तो कोई भी आप किसी को दे दो, आप आड़ती परमानेंट क्यों करते हो? आप किसी
ਨਹੀਂ ਨਹੀਂ, ਆੜਤੀ
ਮੈਂ ਤਾਂ ਬੋਰਡ ਆ।
ਨਹੀਂ ਜੇ ਇਹ ਮੰਡੀ ਜਾਣ ਜੀ, ਮੰਨ ਲਓ ਹੁਣ ਚਾਰ ਚਾਰ ਸੈਲਰ ਵਾਲੇ ਮੰਡੀ ਵਾਗੇ ਸਰ, ਮੇਰਾ ਝੋਨਾ ਉੱਥੇ ਪਿਆ ਹੈ।
ਅਦਰਵਾਈਜ਼ ਜਿਹੜੇ ਕੋਈ ਹੋਰ ਦੂਸਰੇ ਬੋਲਦੇ ਨਹੀਂ,
ਜਦੋਂ ਮੇਰੇ ਆੜ੍ਹਤੀਏ ਦੀ ਇੱਕ ਨਾਲ ਗੱਲ ਹੈ, ਹੋ ਸਕਦਾ ਮੈਂ ਆੜ੍ਹਤੀਏ ਦਾ ਦਬਾਊ ਹੋਵਾਂ, ਮੈਂ ਨਹੀਂ ਬੋਲ ਸਕਦਾ ਤੇ ਮੈਂ ਉਹਦੇ ਪੈਸੇ ਦੇਣੇ, ਠੀਕ ਹੈ ਨਾ ਜੀ।
ਉਹ ਇੱਕੋ ਹੀ ਆਏਗਾ ਮੇਰੀ ਢੇਰੀ ਤੇ।
ਜਦੋਂ ਮੇਰੀ ਢੇਰੀ ਤੇ ਚਾਰ ਪਰਚੇਜਰ ਵਾਗੇ ਜੀ, ਜੇ ਉਹ ਕਹੋ ਮੈਂ ਚੱਕਦਾ ਭਾਈ ਤੇਰਾ, ਤੇ ਫਿਰ ਮੈਂ ਆੜ੍ਹਤੀ ਨੂੰ ਕਹੂੰ ਵੀ ਚੁਕਾ ਮੇਰਾ, ਜਦੋਂ ਚੱਕਦਾ ਯਾਰ ਕਿਉਂ ਨਹੀਂ ਚੁਕਾਉਂਦਾ?
ਦੂਜੇ ਸੈੱਲ ਉਹਦਾ ਨੌਕਰੀ ਵੀ ਨਹੀਂ ਕਰਦੀ।
ਹਾਂ ਜੀ, ਸਾਰਿਆਂ ਨੂੰ ਦਿਓ, ਇਹ ਵੀ ਲੈ ਸਕਣੀ।
एक ही जाता वही जाता उसी का आदमी।
ਇਹਨਾਂ ਦੀ ਸੈਟਿੰਗ ਹੋ ਰਹੀ ਹੈ ਜੀ। ਤੇ ਜੈਸੇ ਮੇਰਾ ਆੜ੍ਹਤੀ ਹੈ ਉਹ ਇੱਕੋ ਦੇਗਾ, ਇਸਕਾ ਆੜ੍ਹਤੀ ਉਹ ਇੱਕੋ ਦੇਗਾ ਜੀ।
ਉਹ ਆਈ ਹੈ ਜੀ, ਰੱਜ ਰਹੇ ਆ।
ਉਹ ਸੈਲਰ ਨੂੰ ਪਤਾ ਮੈਨੂੰ ਦੇਣਗੇ, ਫਿਰ ਉਹ ਦੋਨੇ ਸੈਟਲਮੈਂਟ ਕਰਕੇ ਹੀ ਕਰੀ ਜਾਂਦੇ ਆਪਸ ਵਿੱਚ,
ਆੜਤੀਆਂ ਨੇ ਸੈਲਰ
ਕਹਿੰਦਾ 55 ਰੁਪਏ ਦੇਣਾ।
ਠੀਕ ਹੈ।
ਸਾਂਭ ਰੱਖੇ ਤਾਂ ਹੀ ਲੁੱਟੇ ਜਾਂਦੇ।
ਉਹ ਇੱਕ ਵਾਰੀ ਝਾੜ ਲਵਾ ਕੇ ਜੀ, ਜੇ 19 ਆ ਗਿਆ ਬਿਨਾਂ ਝਾੜ ਤੋਂ ਝਾੜ ਲਾ ਕੇ, ਫਿਰ ਵੀ ਉਹਨਾਂ ਨੂੰ ਐਂ ਰਹਿੰਦਾ ਵੀ ਝਾੜ ਤੋਂ ਬਾਅਦ ਵੀ ਸਾਨੂੰ ਜੇ ਹੁਣ ਕਿਲੋ 2 ਕਿਲੋ ਜ਼ਿਮੀਂਦਾਰ ਹਾਂ ਕਰੇ ਤਾਂ ਫਿਰ ਤੁੱਲ ਗਏ, ਨਹੀਂ ਉਹਨੂੰ 2 ਦਿਨ ਇੱਥੇ ਪਿਆ ਰਹਿਣਗੇ।
ਕਿਲੋ 2 ਕਿਲੋ ਕੱਢ ਦੇ।
ਵੀ ਕੋਈ ਇਹ ਪਰੇਸ਼ਾਨ ਹੋਇਆ ਕਹੂਗਾ ਵੀ ਯਾਰ ਚੱਕ ਲਾ, ਠੀਕ ਹੈ।
ਇਹ ਮੱਛਰਖਾਨਾ ਝੂਕਣਾ ਪੱਟ ਕੇ ਤੇ ਆਪੀ ਕਹਿੰਦੇ ਤੂੰ 2 ਕਿਲੋ ਲੈ ਲੈ ਇਹਦੇ ਦੇ ਵਿੱਚ।
ਔਰ ਝੋਨੇ 'ਚ ਨੁਕਸ ਨਹੀਂ ਹੈਗਾ, ਉਹ 'ਚ ਉਹਨਾਂ ਦੀ ਨੀਤ 'ਚ ਨੁਕਸ ਹੈ।
हाँ, नीत गंदी है।
ਹਾਂ, ਠੀਕ ਹੈ ਨਾ। ਨਹੀਂ ਝੋਨਾ ਤਾਂ ਜਦੋਂ ਉਹ ਗੱਟਾ ਭਰਿਆ ਗਿਆ ਹੋਰ ਭਰਿਆ, ਉਹਨੇ ਮੋਚਾ ਆ ਹੀ ਜਾਣਾ ਉਸ ਦਾ।
ਇਹਨਾਂ 4 ਦਿਨ ਹੋ ਗਏ ਤੁਲਦਾ ਸੀ, ਪਰਸੋਂ ਵੀ ਇਹਨੇ ਫੋਨ ਕਰਿਆ ਮੈਨੂੰ।
बाकी
हाँ जी सेक्रेटरी साहब, कितना धान आज यहाँ पे इन्होंने उतरवाया था और कितना जुर्माना डाला गया इनको?
जैसे कि हमारे पास सारे किसान यूनियन से प्रधान जी भी हैं, जैसे चेक किया इस मिल को तो लगभग 120 क्विंटल के आसपास है जो जीरी है।
जी
तो जीरी है तो उसका नियम अनुसार हमने करते हुए तो इनकी जुर्माने सहित 7200 रुपये तो HRDF और पेनल्टी ली है और 7200 रुपये मार्केट फीस और पेनल्टी के साथ हमने रिकवर कर लिया है और लिखित रूप से हम वार्निंग दे देंगे अब इनको, हाँ, आगे इस तरह की कार्रवाई ना हो।
जी जी जी, thank you
और आपके माध्यम से मैं सभी को अवगत करना चाहता हूँ, कोई भी राइस सेलर है या आड़तिया है, कोई भी नियम के अनुसार कार्रवाई करिए, किसी भी किसान वगैरह से किसी प्रकार का नाजायज़ कट की डिमांड ना करे। और आपके माध्यम से मैं अपने किसान भाइयों को भी यह बताना चाहूँगा कि उनको कोई शिकायत होती, कोई कट लगाता तो लिखित रूप से मेरे कार्यालय में किसी भी कर्मचारी को मेरे को अवगत कराएं, ताकि मैं तुरंत मौके पर पहुँच कर उस हिसाब से कार्रवाई की जा सके, किसी प्रकार की कोई भी कट नहीं।
जी। सेक्रेटरी साहब, किसानों का भी बीच में सुनने में आया था कि मार्केट कमेटी के अधिकारी जो हैं वो नंबर ब्लैक लिस्ट में डाल देते हैं, इसमें क्या कुछ रहेगा?
मेरे को तो इस तरह का नहीं है, मेरे तो नंबर सारे मिलने लग रहे हैं, मेरे को तो इस तरह की कोई वो दिखाई दिया नहीं इस तरह का।
नहीं, किसानों को ही आरोप थे, किसानों को ही आरोप थे।
है जी ना ना ना, सारे नंबर उसमें रिकॉर्ड मैं आया हूँ, मैं आपके साथ बैठा यहाँ पे आपके सामने हूँ। अगर ऐसा होगा कोई अगर दिक्कत होगी तो मैं बोल दूंगा किसी का, या किसी ने अननेसेसरी हरास कर दिया होगा, ऐसा भी हो सकता है, लेकिन मेरे को कोई शिकायत नहीं मिली, आप ही ने बताया है।
जी जी जी
बाकी मैं उनको नॉलेज में ला दूंगा बात, कोई दिक्कत नहीं।
जी, thank you thank you.
ओके जी।
ਜਿਵੇਂ ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨਾਂ ਤੋਂ ਕਈ ਦਿਨਾਂ ਦਾ ਮੁੱਦਾ ਉੱਠਿਆ ਹੋਇਆ ਵੀ ਝੋਨੇ ਦੀ ਜਿਹੜੀ ਸਿੱਧੀ ਤੁਲਾਈ ਲਵਾਈ ਸੀ ਸੈਲਰਾਂ ਦੇ ਵਿੱਚ ਹੋ ਰਹੀ ਸੀ ਔਰ ਹਾਈਬ੍ਰਿਡ ਦੇ ਉੱਤੇ 50-55 ਰੁਪਏ ਦੀ ਜਿਹੜੀ ਰੋੜੀ ਮੰਡੀ ਦੇ ਵਿੱਚ ਕਾਟ ਮੰਗੀ ਜਾ ਰਹੀ ਸੀ। ਉਹਦੇ ਸੰਬੰਧ ਦੇ ਵਿੱਚ ਪਿਛਲੇ ਦਿਨੀ ਗੁਰਦੁਆਰਾ ਦਸਵੀਂ ਪਾਤਸ਼ਾਹੀ ਰੋੜੀ ਵਿੱਚ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਬੰਦ ਕਰਨ ਖਾਤਰ ਇੱਕ ਕਿਸਾਨ ਯੂਨੀਅਨ ਪੂਰੇ ਪਿੰਡ ਕੰਨੀਓ ਮਤਾ ਪਾਤਾ ਸੀ ਵੀ ਸੂਰਤੀਆ, ਥਰਾਜ ਔਰ ਰੋੜੀ ਮੰਡੀ ਦੇ ਵਿੱਚ ਇਹ ਨਹੀਂ ਚੱਲੂਗਾ। ਉਸ ਦੇ ਬਾਵਜੂਦ, ਕਹਿਣ ਦੇ ਬਾਵਜੂਦ ਵੀ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਵਾਰ-ਵਾਰ ਬੇਨਤੀਆਂ ਕਰ ਰਹੇ ਸੀ। ਇਹਨਾਂ ਨੇ ਅੱਜ ਫੇਰ ਇਹ ਸ਼੍ਰੀ ਰਾਮ ਰਾਈਸ ਮਿਲ ਹੈਗਾ ਜਿਹੜਾ ਸੂਰਤੀਆ ਰੋਡ ਤੇ, ਇੱਕ ਦੋ ਸੈਲਰ ਪਹਿਲਾਂ ਵੀ ਸੀਗੇ, ਇਹਨਾਂ ਨੇ ਸਾਡੇ ਹੱਥ ਜੋੜਨ ਦੇ ਬਾਵਜੂਦ ਵੀ ਜਿਹੜਾ ਝੋਨਾ ਸੀ ਲੂਜ ਮਾਲ ਇੱਥੇ ਲਵਾਇਆ ਸੀਗਾ, ਉਹਦੀ ਅੱਜ ਅਸੀਂ ਮਾਰਕੀਟ ਕਮੇਟੀ ਨੂੰ ਸੱਦ ਕੇ ਇਹਨਾਂ ਤੇ ਬਣਦੀ ਕਾਰਵਾਈ ਕਰਵਾਈ ਹੈ ਔਰ ਇਹਨਾਂ ਨੂੰ ਜਿਹੜਾ ਦੰਡ ਕਰਵਾਇਆ ਹੈ। ਪਰ ਅਸੀਂ ਹੁਣ ਫੇਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਇਹ ਕਿਸਾਨ ਦੇ ਨਾਲ ਸ਼ੋਸ਼ਣਬਾਜ਼ੀ ਦੀਆਂ ਗੱਲਾਂ ਹੈਗੀਆਂ ਛੱਡ ਦਿੱਤੀਆਂ ਜਾਣ। ਜਿੰਨੀਆਂ ਚੱਲ ਗਈਆਂ ਚੰਮਦੀਆਂ ਚਲਾ ਲਈਆਂ ਠੀਕ ਹੈ, ਵੀ ਅੱਗੇ ਤੋਂ ਜਿਹੜਾ ਸਹੀ ਨਿਯਮ ਅਨੁਸਾਰ ਜਿਹੜਾ ਕੰਮ ਕੀਤਾ ਜਾਵੇ, ਨਹੀਂ ਤਾਂ ਜਿਸ ਤਰ੍ਹਾਂ ਇਹਨਾਂ ਤੇ ਅੱਜ ਕਾਰਵਾਈ ਕਰਵਾਈ ਗਈ ਹੈ, ਅਸੀਂ ਦੂਸਰਿਆਂ ਤੇ ਵੀ ਕਾਰਵਾਈ ਕਰਵਾਵਾਂਗੇ। ਸੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਸਰਕਾਰ ਦੀਆਂ ਹਦਾਇਤਾਂ ਹੈਗੀਆਂ ਉਸ ਮੁਤਾਬਕ ਮੰਡੀ ਦੇ ਵਿੱਚੋਂ ਧਾਨ ਜਿਹੜਾ ਖਰੀਦਿਆ ਜਾਵੇ ਔਰ ਉਹਨੂੰ ਸਹੀ ਢੰਗ ਨਾਲ ਪਰਚੇਜ ਕੀਤਾ ਜਾਵੇ, ਔਰ ਬਾਹਰ ਦਾ ਝੋਨਾ ਕੋਈ ਕਿਸੇ ਰੂਪ 'ਚ ਕੋਈ ਸੈਲਰ ਵਾਲਾ ਜਾਂ ਕੋਈ ਆੜ੍ਹਤੀਆ ਕਰੂਗਾ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਅੱਜ ਇਸ ਸੈਲਰ ਦੇ ਖਿਲਾਫ ਮਾਰਕੀਟ ਕਮੇਟੀ ਆਉਣ ਤੋਂ ਕਰਕੇ ਕਾਰਵਾਈ ਕਰਵਾਈ ਹੈ। ਸੋ ਅੱਗੇ ਤੁਹਾਨੂੰ ਕਿਸਾਨ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਔਰ ਮੁੰਡੇ ਖੜੇ, ਇਹ ਵੀ ਦੱਸ ਦੇਣਗੇ ਤੁਹਾਨੂੰ ਸਾਰੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਰਾਈਸ ਮਿੱਲ ਦੇ ਵਿੱਚ ਆਪਾਂ ਜਿਹੜਾ ਸ਼੍ਰੀ ਰਾਮ ਆ, ਉੱਥੇ ਆਪਾਂ ਝੋਨੇ ਦੀਆਂ ਟਰਾਲੀਆਂ ਫੜੀਆਂ, ਇਹ ਬਾਂਦਰਾਂ ਤੋਂ ਆਈਆਂ ਸੀਗੀਆਂ।
ਸ਼੍ਰੀ ਰਾਮ
ਇੱਕ ਕੁਆਟਲ 20 ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਸਰਕਾਰੀ ਦਾ ਬਣਦਾ ਗਾ 2% ਦੇ ਹਿਸਾਬ ਨਾਲ ਇਹਨਾਂ ਨੂੰ ਜੁਰਮਾਨਾ ਕੀਤਾ ਗਿਆ।
120।
ਇਹ ਜੁਰਮਾਨਾ ਇੱਕ ਸਿਰਫ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ। ਇਸ ਤੋਂ ਬਾਅਦ ਅਸੀਂ ਸਿਰਫ ਵਾਰਨਿੰਗ ਨਹੀਂ ਦੇਵਾਂਗੇ, ਇਹਨਾਂ ਦੇ ਜਿੰਦੇ ਲਾਵਾਂਗੇ, ਲਾਇਸੈਂਸ ਰੱਦ ਕਰਵਾਵਾਂਗੇ। ਇਹ ਸਾਡੀ ਹੁਣ ਸਾਡੀ ਵਾਰਨਿੰਗ ਹੈ। ਇਹ ਤੋਂ ਪਹਿਲਾਂ ਤਾਂ ਹੱਥ ਜੋੜੇ ਨਾ, ਹੁਣ ਅਸੀਂ ਹੱਥ ਨਹੀਂ ਜੋੜੇ, ਹੁਣ ਅਸੀਂ ਵਾਰਨਿੰਗ ਦਿੰਦੇ ਵੀ ਜੇ ਇਹ ਤੋਂ ਬਾਅਦ ਕੋਈ ਵੀ ਬਾਹਰ ਦੀ ਟਰਾਲੀ ਆ ਗਈ ਕਿਸੇ ਵੀ ਸ਼ੈਲਰ ਦੇ ਵਿੱਚ, ਨਾਲੇ ਤਾਂ ਟਰੈਕਟਰ ਜ਼ਬਤ ਕਰਾਂਗੇ, ਟਰਾਲੀ ਜ਼ਬਤ ਕਰਾਂਗੇ ਤੇ ਨਾਲੇ ਇਹਨਾਂ ਦੇ ਸ਼ੈਲਰ ਬੰਦ ਕਰਾਵਾਂਗੇ। ਤੇ ਦੂਜੀ ਬੇਨਤੀ ਇਹ ਹੈ ਕਿ ਇਹਨਾਂ ਨੂੰ ਅਫਸਰ ਸਾਹਿਬਾਂ ਨੂੰ ਕਹਿਣੇ ਆ ਕਿ ਜਿਹੜਾ ਆਪਣਾ ਮੰਡੀ ਦੇ ਵਿੱਚ ਇਹਨਾਂ ਨੇ ਸਰਪੰਚ ਸਾਹਿਬ ਉਹ ਕੀ ਕਰਿਆ ਹੋਇਆ ਨਾ ਆਪਣਾ ਵੀ ਇੱਕ ਆੜ੍ਹਤੀਆ ਇੱਕੋ ਸ਼ੈਲਰ ਨੂੰ ਵੇਚੂਗਾ, ਉਹ ਮੈਂ ਦੱਸਣਾ ਚਾਹੁੰਦਾ ਕਿ ਸਾਰੇ ਸ਼ੈਲਰਾਂ ਵਾਲੇ ਜਾਣ ਉੱਥੇ ਢੇਰੀ ਦੇ ਉੱਤੇ ਪਾਸ ਕਰਨ ਤੇ ਜਿਹਦੇ ਜੀ ਕਰਦਾ ਉਸ ਉਹ ਖਰੀਦੇ।
ਹਾਂ ਹਾਂ, ਬਿਲਕੁਲ ਬਿਲਕੁਲ। ਆਹ ਪਾ ਦਾ ਮਾਲ ਲੈ।
ਤੇ ਆਪਣੇ ਜ਼ਿਮੀਂਦਾਰਾਂ ਨੂੰ ਵੀ ਕਹਿਣਾ ਵੀ ਜੇ ਬਾਣੀਆਂ ਨਹੀਂ ਵੇਚਣ ਦਿੰਦਾ ਤਾਂ ਤੁਸੀਂ ਆਪ ਦੀ ਮਰਜ਼ੀ ਦੇ ਨਾਲ ਕਿਸੇ ਵੀ ਸ਼ੈਲਰ ਨੂੰ ਵੇਚ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।